रोज़ ड्रोन आहे उन्हनि पंज चई नशे अॼु उहो दबारा ਇੱਕ ਨੂੰ ਵੀ ਉਹ ਪਾਈ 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 ਦਾ ਬਾਹਰ ਗਿਆ ਜੇ ਬਾਹਰ ਹੋਰ ਗਿਆ ਦਵਾਉ ਉਹ ਤੋਂ ਕਿੰਨੀ ਨੀਰਤਾ ਹੋ ਗਈ ਉਹ ਨਸ਼ਾ ਦੇ ਰਿਹਾ ਸੀ ਕਿ ਪਾਈ ਪਾਈ ਦਾ ਆਇਆ ਨੋਟ ਕਰ ਉਹ ਜਿਹੜੇ ਢਾਕੂਰੀ ਪੁੱਛਿਆ ਸੀ ਹਰ ਇੱਕ ਜਾਣ ਇਹੋ ਜਿਹੋ ਤਰੇ ਲੋਕ ਸਾਡੇ ਦੇ ਮੂਹਰੇ ਕਿਹੋ ਜਿਹਾ ਮਾਹੌਲ ਬਣਦਾ ਬਿਲਕੁਲ ਜੀ ਦੇਖੋ ਲੋਕਾਂ 'ਚ ਐਸੇ ਖੁਸ਼ੀ ਹੈ ਕਿ ਇਹਨਾਂ ਨੂੰ ਉਹਨਾਂ ਨੇ ਵੋਟ ਪਾਇਆ ਸੀ ਆਖਿਰੋ-ਜਿਤੇ ਨੇ ਇੱਕ ਦਿਨ ਹਲਕੇ ਵਿੱਚ ਖੁਸ਼ੀ ਦੀ ਬਹੁਤ ਜ਼ਿਆਦੀ ਲਹਿਰ ਆ ਅੱਜ ਤਰਨਤਾਰਨ ਸਾਹਿਬ ਅਸੀਂ ਬੋੜੀ ਚੌਂਗ ਵੇਖੇ ਅੱਜ ਅਸੀਂ ਲੱਡੂਆਣਾ ਜਿਹੜਾ ਜਿਹੜਾ ਖੁਸ਼ੀ ਦੀ ਮਨਾ ਕੇ ਅਸੀਂ ਜਿਹੜਾ ਕੀਤਾ ਵਾ ਪ੍ਰੋਗਰਾਮ ਕੀਤਾ ਗਿਆ ਵਾ ਜਿਹੜਾ ਇੱਕ ਸਭ ਤੋਂ ਵੱਡਾ ਮੁੱਦਾ ਵਾ ਇੱਕ ਬੇਦਬੀ ਦਾ ਮੁੱਦਾ ਵਾ ਜੀ ਇੱਕ ਨਸ਼ਿਆਂ ਦਾ ਮੁੱਦਾ ਆ ਜੀ ਸਭ ਤੋਂ ਵੱਡਾ ਮੁੱਦਾ ਵਾ ਜਿਹੜੀਆਂ ਜਿਹੜੀਆਂ ਆਪਣੇ ਬੰਦੀ ਸਿੰਘ ਨੇ ਉਹ ਜਿਹੜੇ ਅੱਜ ਜੇਲ੍ਹਾਂ ਵਿੱਚ ਬੈਠੇ ਨੇ ਸਜ਼ਾ ਪੂਰੀਆਂ ਕਰਕੇ ਬੈਠੇ ਨੇ ਪਰ ਕਿਸੇ ਨੇ ਕਿਸੇ ਸਰਕਾਰ ਨੇ ਜਿੰਨੀਆਂ ਵੀ ਸਰਕਾਰਾਂ ਆਈਆਂ ਪਰ ਕਿਸੇ ਨੇ ਉਹਨਾਂ ਦੀ ਕੋਸਾਰ ਨਹੀਂ ਲਈ ਗਈ ਤੇ ਅਸੀਂ ਪੂਰੀ ਜਿਹੜੀ ਸਿੱਖ ਸੰਗਤ ਆ ਜਿਹੜੀ ਉਹਨਾਂ ਨੂੰ ਅਪੀਲ ਕਰਦੇ ਸੀ ਉਹਨਾਂ ਵੱਲੋਂ ਪੀਲ ਕਰਦੇ ਆ ਤੇ ਜਿਹੜਾ ਉਹਨਾਂ ਨੂੰ ਜਿਹੜੇ سزا ਜਿਹੜੀ ਭੁਗਤੀ ਗਈ ਆ ਉਹਨਾਂ ਨੂੰ ਬਾਹਰ ਕੱਢ ਕੇ ਜਿਹੜਾ ਉਹ ਆਪਣ ਜੋ ਉਹਨਾਂ ਨੇ ਕੀਤਾ ਸੀ ਜਿਹੜਾ ਪ੍ਰਿਆ ਜਿਹੜਾ ਉਹ ਜਿਹੜਾ ਲੋਕ ਜਿਹੜਾ ਤੰਤਰ ਦਾ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਹੋਕਾ ਦਿੰਦੇ ਨੇ ਸਰਕਾਰਾਂ ਪਰ ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਵਾ ਜਿਹੜੀ ਸਰਕਾਰ ਅੱਜ ਜਿਹੜੇ ਇੱਥੇ ਮੁੱਦੇ ਆ ਤੁਸੀਂ ਹਸਪੀਟਲ ਜਾ ਕੇ ਵੇਖੋਗੇ ਨਸ਼ਾ ਜਨਾਨੀਆਂ ਵੀ ਉੱਥੇ ਬੈਠੀਆਂ ਪੈਣਾ ਉੱਥੇ ਬੈਠੀਆਂ ਨੇ ਨਸ਼ਾ ਕਰਦੀਆਂ ਪਈਆਂ ਨੇ ਵੀਰ ਬੈਠੇ ਨੇ ਜਿਹੜੇ ਪੂਰੀ ਹਾਲਤ ਉਹਨਾਂ ਦੀਆਂ ਤੇ ਸਰਕਾਰਾ ਉਹਨੋ ਕਿਤੇ ਕੋਈ ਸਾਰ ਨਹੀਂ ਲੈ ਰਹੀਆਂ ਇਹਨਾਂ ਦੀਆਂ ਤੇ ਭਾਈ ਸਾਹਿਬ ਨੇ ਜਿਹੜੀ ਵਹੀਰ ਚਲਾਈ ਸੀ ਇੱਕ ਨਸ਼ਾ ਨੂੰ ਲੈ ਕੇ ਉੱਚ ਹਰ ਧਰਮ ਦਾ ਜਿਹੜਾ ਇੱਕ ਨਸ਼ੇ ਨੂੰ ਕਿਸੇ ਦੀ ਯਾਦ ਨਹੀਂ ਪੁੱਛੀ ਗਈ ਉਹਨਾਂ ਨੂੰ ਉਹਦਾ ਦਾ ਨਸ਼ਾ ਛਡਾਇਆ ਗਿਆ ਤੇ ਗੁਰੂ ਵਾਲੇ ਬਣਾ ਕੇ ਦਿੱਤਾ ਗਿਆ ਤੁਸੀਂ ਹੁਣ ਅੱਜ ਜਿਹੜੀ ਇਹ ਸੌਚ ਚੁੱਕ ਸਮਾਗਮ ਹੋਇਆ ਵਾ ਤੁਸੀਂ ਲੱਡੂ ਵੰਡੇ ਕੀ ਕਹਿਣਾ ਚਾਹੁੰਦੇ ਜੀ ਇਹ ਲੱਡੂ ਵੰਡੇ ਕੱਲੇ ਨਹੀਂ ਵੰਡੇ ਇੱਥੇ ਹਿੰਦੂ ਵੀ ਰਾਂ ਨੇ ਵੀ ਵੰਡੇ ਆ ਤੇ ਮੁਸਲਮਾਨ ਵੀ ਰਾਂ ਨੇ ਵੀ ਵੰਡੇ ਆ ਕਿਉਂਕਿ ਹਰ ਇੱਕ ਨੂੰ ਉਹਨਾਂ ਸਮਝਿਆ ਵੀ ਇਹ ਜਿਹੜੇ ਭਾਈ ਸਾਹਿਬ ਹੁਣੀਆਂ ਇਹ ਚੰਗੇ ਕੰਮ ਕਰਨੇ ਕਿ ਨਸ਼ਿਆਂ ਦੇ ਕੋਰਟ ਤੋਂ ਦੂਰ ਕਰਨਦੇ ਨੇ ਆਪਣੇ ਜਿਹੜੇ ਧਰਮ ਦੇ ਨਾਲ ਜੋੜਨਦੇ ਨੇ ਇਹ ਜਿਹੜੇ ਚੰਗੇ ਕੰਮ ਕੀਤੇ ਆ ਜਿਹੜੀ ਸਰਕਾਰ ਵੱਲੋਂ NSA ਲਾਈ ਗਈ ਝੂਠੀ ਉਹਨੂੰ ਖਾਰਜ ਜਨਤਾ ਨੇ ਕਰਕੇ ਜਤਾ ਕੇ ਭੇਜਿਆ ਇਸ ਕਰਕੇ ਹੁਣ ਤੇ ਵੇਲੇ NSA ਖਤਮ ਹੋਣੀ ਚਾਹੀਦੀ ਆ ਤੇ ਭਾਈ ਸਾਹ ਨੂੰ ਰਿਹਾ ਕਰਨਾ ਚਾਹੀਦਾ ਜਿਸ ਤਰ੍ਹਾਂ ਰਹਿੰਦੇ ਕੰਮ ਆ ਨਸ਼ੇ ਦੇ ਮੁੱਦੇ ਆ ਉਹਦੇ ਤੇ ਆ ਕੇ ਉਹ ਕੰਮ ਕਰਨਗੇ ਸਾਰੀਆਂ ਟੀਮਾਂ ਬਣਾ ਕੇ ਕੰਮ ਕਰਨਗੇ ਆ ਬਾਗਾ ਬਾਡਰ ਖਲਾਉਣ ਇਥੋਂ ਦੀ ਬੇਰੋਜ਼ਗਾਰੀ ਜਿਹੜੀ ਉਹ ਖਤਮ ਹੋ ਵੀ ਤੇ ਇਥੋਂ ਦਾ ਜਿਹੜਾ ਗਰੂਰ ਸਾਹਿਬ ਲੱਗੇ ਜਣਾ ਉਹ ਵਿਕਾਸ ਹੋ ਵੀ ਜਿਹੜਾ ਭਾਈ ਸਾਹਿਬ ਨੂੰ ਇਨੇ ਵੋਟ ਪੈਂਦਾ ਕਾਰਨ ਇਹ ਸੀ ਕਿ ਉਹਨਾਂ ਨੇ ਜਦੋਂ ਉਹਨਾਂ ਨੇ ਖਾਲਸਾ ਵਹਿੀਰ ਚਲਾਈ ਹਰ ਇੱਕ ਧਰਮ ਦੇ ਬੰਦੇ ਨੂੰ ਆਪਣੀ ਛਾਤੀ ਨਾਲ ਰਿਕਣਾ ਲਾ ਕੇ ਇਥੋਂ ਤੱਕ ਦੂਸਰੇ ਧਰਮਾਂ ਲੋਕਾਂ ਦੇ ਨਸ਼ੇ ਛਡਾਏ ਔਰ ਲੋਕਾਂ ਦੀ ਇੰਟਰਵਿਊ ਵੀ ਆ ਚੁੱਕੀ ਆ ਇਸ ਕਰਕੇ ਭਾਈ ਭਾਈ ਅਮਰਪਾਲ ਸਿੰਘ ਦੇ ਬਾਹਰ ਆਉਣ ਦੇ ਨਾਲ ਕਰਨਤਾਰਨ ਕਟੂਰ ਸਾਹਿਬ ਹਲਕਾ ਨਸ਼ਾ ਜਿਹੜਾ ਸੁਧਾਰ ਹੋਏਗਾ ਲੁੱਟਾ ਕੋਹਾ ਚੋਰੀਆਂ ਟਕੈਟੀਆਂ ਤੇ ਫਰੋਤੀਆਂ ਇਹਦੇ ਵਿੱਚ ਸੁਧਾਰ ਹੋਗਾ ਕਿਉਂਕਿ ਬਹੁਤ ਜ਼ਿਆਦਾ ਗੱਤਰ ਪੈ ਚੁੱਕਾ ਹੈ ਲੋਕਾਂ ਨੂੰ ਧਮਕੀ ਭਰੇ ਪੱਤਰ ਆ ਰਹੇ ਹਨ ਧਮਕੀ ਭਰੇ ਫੋਨ ਆ ਰਹੇ ਹਨ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਉਸ ਗੰਭਕarni ਨਹੀਂ ਸੁਣਦਾ ਪਿਆ ਸਰਕਾਰ ਕੀ ਦੀ ਮੇਰਾ ਬੜਾ ਕੰਟਰੋਲ ਬਿਲਕੁਲ ਪਕਵਤ ਮਾਨ ਦੀ ਸਰਕਾਰ ਦਾ ਕੰਟਰੋਲ ਨਹੀਂ ਹੈਗਾ ਜੇ ਇਹ ਨਹੀਂ ਕਰ ਸਕਦੀ ਫਿਰ ਜਨਤਾ ਨੂੰ ਅਧਿਕਾਰ ਦੇ ਦਿਓ ਵੇਖਾਂਗੇ ਫਿਰ ਮੁੱਖੀ ਘਰ ਲੰਘਣਾ ਕਿਵੇਂ ਹੁੰਦੀ ਆ ਫਿਰ ਇਹ ਮਨੁੱਖੀ ਅਧਿਕਾਰਾਂ ਦੇ ਖੇਤਰ ਰਹਿ ਕੇ ਕੰਮ ਇਹ ਭਾਈ ਅੰਮ੍ਰਿਤ ਸਾਹ ਕਿਉਂ ਰਹਾ ਕਰਨਾ ਚਾਹੀਦਾ ਹਰ ਹਾਲਤ ਵਿੱਚ ਤਾਂ ਕਿ ਅਸੀਂ ਉਹਨਾਂ ਨਾਲ ਚੱਲ ਕੇ ਜਿੱਥੇ ਸਾਡੀਆਂ ਡਿਊਟੀਆਂ ਲਾਉਣਗੇ ਅਸੀਂ ਕੰਮ ਕਰਾਂਗੇ ਅਤੇ ਜਿਹੜੀ ਮਨੁੱਖੀ ਘਰੇ ਪਾਲਣਾ ਤਾਂ ਹੋਵੇਗੀ ਕਿਉਂਕਿ ਮੈਂ ਪਹਿਲਾਂ ਬੇਟੀ ਕਰ ਦੋ ਵੀ ਅੱਜ ਤੱਕ ਕਰੀ ਇਤਰਾ ਨਹੀਂ ਹੋਇਆ ਇਹ ਬਿਲਕੁਲ ਠਕਾ ਹੋ ਰਿਹਾ ਵਾ 100 ਚੁੱਕ ਤੋਂ ਬਾਅਦ ਬਟੌਰ ਬਰਾਬਰ ਬੈਠੇ ਹੋ MP ਬਣ ਚੁੱਕੇ ਹਨ ਹਰਕੇ ਦੇ ਖਰੂਰ ਸਾਹਿਬ ਦੇ ਮੇਰੀ ਬੇਨਤੀ ਹੈ ਸਰਕਾਰ ਨੂੰ ਇਹਨਾਂ ਨੂੰ ਰਹਾ ਕੀਤਾ ਜਾਵੇ ਤੇ ਉਹ ਆਪਣੇ ਕੰਮਕਾਰ ਸਾਹ ਸਕਣ